ਮਹਾਮਾਈ ਦੇ ਨਵਰਾਤਰੇ ਸਾਵਣ ਮਹੀਨੇ ਦੀ ਪੱਚੀ ਤਰੀਕ ਤੋਂ ਸ਼ੁਰੂ ਹੋ ਰਹੇ ਹਨ, ਜਿਸ ਲਈ ਹਰ ਸਾਲ ਦੀ ਤਰ੍ਹਾਂ ਬਰਨਾਲਾ ਤੋਂ ਮਾਤਾ ਦੇ ਦਾਨੀ ਭਗਤਾਂ ਦੁਆਰਾ ਪੈਂਤੀਵਾਂ ਲੰਗਰ ਭੰਡਾਰੇ ਦੇ ਦੋ ਟਰੱਕ ਹਿਮਾਚਲ ਪ੍ਰਦੇਸ਼ ਮਾਤਾ ਨੈਣਾ ਦੇਵੀ ਨੂੰ ਭੇਜੇ ਗਏ ਸਨ।
ਇਹ ਮਾਤਾ ਸ਼੍ਰੀ ਨੈਣਾ ਦੇਵੀ ਜੀ, ਅਸੀਂ ਪਿਛਲੇ ਪੈਂਤੀ ਸਾਲ ਤੋਂ ਸਾਰੇ ਸ਼ਹਿਰ ਦੇ ਤੇ ਇਲਾਕੇ ਦੇ ਸਹਿਯੋਗ ਨਾਲ ਉੱਤੇ ਮਾਤਾ ਨੈਣਾ ਦੇਵੀ ਰੈਸਟ ਹਾਊਸ ਦੇ ਕੋਲ ਦਵਾਈਆਂ, ਚਾਹ, ਬ੍ਰੈਡ, ਕੇਸਰ ਵਾਲਾ ਦੁੱਧ, ਖਾਣਾ ਪੂਰਾ ਬਫੇ ਸਿਸਟਮ ਲਾ ਕੇ ਤੇ ਪਾਣੀ ਚੌਵੀ ਘੰਟੇ ਦੇ ਮਰੀਜ਼ਾਂ ਦੀ ਸੇਵਾ ਪਿਛਲੇ ਪੈਂਤੀ ਸਾਲ ਤੋਂ ਸ਼ਹਿਰ ਨਿਵਾਸੀਆਂ ਦੇ ਸਹਿਯੋਗ ਨਾਲ ਕਰ ਰਹੇ ਹਾਂ ਜੀ, ਜਿਹਦੇ ਫਾਊਂਡਰ ਸਾਡੇ ਪ੍ਰਵੀਨ ਕੁਮਾਰ ਜੀ ਬਬਲੀ ਐਮ ਸੀ ਸੀ ਤੇ ਉਹ ਹੁਣ ਰਹੇ ਨਹੀਂ ਜੀ। ਉਹਨਾਂ ਦੇ ਭਰਾ ਹੁਣ ਸ੍ਰੀ ਯਾਦਵਿੰਦਰ ਕੁਮਾਰ ਨੀਟੂ ਸਨ। ਉਹਨਾਂ ਦੀ ਅਗਵਾਈ 'ਚ ਅਸੀਂ ਸਾਰੇ ਬਾਲ ਕ੍ਰਿਸ਼ਨ ਜੀ ਗਰਗ ਤੇ ਬਾਕੀ ਸਾਰੀ ਟੀਮ ਸ਼ਹਿਰ ਨਿਵਾਸੀਆਂ ਦੇ ਸਹਿਯੋਗ ਨਾਲ ਹਰ ਸਾਵਣ ਦੇ ਨਰਾਤਿਆਂ 'ਚ ਮਾਤਾ ਰਾਣੀ ਦੇ ਹੁਣ ਇਸ ਟਾਈਮ ਤੇਈ ਤਰੀਕ ਤੋਂ, ਕੱਲ੍ਹ ਤੋਂ, ਅੱਜ ਅਸੀਂ ਜਾ ਕੇ ਕੱਲ੍ਹ ਤੋਂ ਭੰਡਾਰਾ ਸਟਾਰਟ ਕਰਕੇ ਚਾਰ ਅਗਸਤ ਤੱਕ ਲਗਾਤਾਰ ਚੌਵੀ ਘੰਟੇ ਉੱਥੇ ਸੇਵਾ ਕਰਾਂਗੇ ਜੀ। ਉੱਥੇ ਚਾਹ, ਬ੍ਰੈਡ, ਦਵਾਈਆਂ, ਉੱਥੇ ਡਾਕਟਰ ਹੋਣਗੇ, ਹਰ ਤਰੀਕੇ ਦੇ ਹਰ ਤਰੀਕੇ ਦੀ ਦਵਾਈ, ਹਰ ਤਰੀਕੇ ਦਾ ਖਾਣਾ, ਬੱਚਿਆਂ ਨੂੰ ਦੁੱਧ, ਹਰ ਚੀਜ਼ ਪ੍ਰੋਵਾਈਡ ਕਰਦੇ ਆ ਜੀ ਅਸੀਂ। ਚੌਵੀ ਘੰਟੇ ਸਾਫ਼ ਸੁਥਰਾ ਡਾਕਟਰੀ ਮੈਥਡ ਦੇ ਨਾਲ ਅਸੀਂ ਖਾਣਾ ਸਾਰਾ ਸਿਸਟਮ ਪ੍ਰੋਵਾਈਡ ਕਰਦੇ ਹਾਂ ਜੀ।
ਅਸੀਂ ਇਹ ਪੈਂਤੀਵਾਂ ਵਿਸ਼ਾਲ ਲੰਗਰ ਬਰਨਾਲਾ ਸ਼ਹਿਰ ਦੇ ਨਿਵਾਸੀ ਦੇ ਸਹਿਯੋਗ ਦੇ ਨਾਲ ਮਾਤਾ ਨੈਣਾ ਦੇਵੀ ਵਿਖੇ ਮੈਡੀਕਲ ਦਵਾਈਆਂ ਦਾ ਕੈਂਪ ਲਗਾਉਂਦੇ, ਜਿਸ ਦੇ ਵਿੱਚ ਹਜ਼ਾਰਾਂ ਯਾਤਰੀ ਮਾਤਾ ਨੈਣਾ ਦੇਵੀ ਦੇ ਚੱਲ ਕੇ ਆਪੋ ਆਪਣੇ ਸ਼ਹਿਰਾਂ ਦੇ ਵਿੱਚੋਂ ਆਉਂਦੇ ਨੇ। ਉਹ ਸਾਰਿਆਂ ਦੀ ਅਸੀਂ ਫੁੱਲ ਸੇਵਾ ਕਰਦੇ ਹਾਂ। ਕਿਸੇ ਨੂੰ ਪੱਟੀਆਂ ਦੀ ਲੋੜ ਆ, ਕਿਸੇ ਨੂੰ ਦਵਾਈ ਦੀ ਲੋੜ ਆ, ਔਰ ਵਧੀਆ ਲੰਗਰ ਲਗਾਉਂਦੇ ਹਾਂ। ਮਾਤਾ ਨੈਣਾ ਦੇਵੀ ਦੇ ਜੋ ਵੀ ਬੰਦਾ ਉੱਥੇ ਮੁਰਾਦਾਂ ਲੈ ਕੇ ਜਾਂਦਾ, ਉਹ ਸਾਰੀਆਂ ਮਾਤਾ ਰਾਣੀ ਪੂਰੇ ਠੰਡੇ ਝੋਲੀ ਵਾਲੀ ਹੈਗੀ, ਉਹ ਪੂਰੀਆਂ ਮੁਰਾਦਾਂ ਭਰਦੀ ਹੈ ਅਗਲੇ ਦੀ। ਬਸ ਇਹੀ ਕਹਿੰਦਾ ਵੀ ਜਿੰਨਾ ਖਜ਼ਾਨਾ ਦੇ ਵਿੱਚੋਂ ਸਾਨੂੰ ਮਾਇਆ ਆਉਂਦੀ ਹੈ ਜਾਂ ਲੱਗਦਾ ਸਹਿਯੋਗ ਦਿੰਦਾ ਲੰਗਰ ਦਾ ਸਮਾਨ, ਰਾਸ਼ਨ, ਜਿਵੇਂ ਵੀ ਕੋਈ ਵੀ ਰਾਸ਼ਨ ਭੇਜਦਾ, ਅਸੀਂ ਤਾਂ ਇਹੀ ਕਹਿੰਦੇ ਵੀ ਮਾਤਾ ਦਿਨ ਰਾਤ ਉਹਨਾਂ ਦੀ ਦਿਨ ਰਾਤ ਚੌਗੁਣੀ ਤਰੱਕੀ ਕਰੇ।
ਇਹ ਬਰਨਾਲਾ ਲੋਕ ਸੇਵਾ ਦਲ ਸਾਰੇ ਸ਼ਹਿਰ ਦੀ ਸ਼ਹਿਰ ਦੇ ਸੰਸਥਾ ਸ- ਆਪਣੇ ਸ਼ਹਿਰ ਸਹਿਯੋਗੀਆਂ ਨਾਲ ਪੈਂਤੀਵਾਂ ਵਿਸ਼ਾਲ ਭੰਡਾਰਾ ਲੈ ਕੇ ਮਾਤਾ ਸ਼੍ਰੀ ਨੈਣਾ ਦੇਵੀ ਦੇ ਜਾ ਰਹੇ ਹਾਂ। ਇਸ ਲੰਗਰ ਲੰਗਰ ਦੇ ਵਿੱਚ ਪੈਂਤੀ ਸਾਲਾਂ ਤੋਂ ਲੰਗਰ ਦੀ ਸੇਵਾ ਕੀਤੀ ਜਾਂਦੀ ਹੈ। ਇਸ ਦੇ ਵਿੱਚ ਚਾਹ, ਬ੍ਰੈਡ ਤੋਂ ਇਲਾਵਾ ਖਾਣਾ ਤੇ ਦੁੱਧ, ਕੇਸਰ ਵਾਲਾ ਦੁੱਧ ਤੇ ਦਵਾਈਆਂ ਦੀ ਸੇਵਾ ਮੁਫਤ ਕੀਤੀ ਜਾਂਦੀ ਹੈ। ਇਹ ਲੰਗਰ P W D rest house Naina Devi ਵਿਖੇ ਲਗਾਇਆ ਜਾਂਦਾ ਹੈ, ਬਿਲਕੁਲ ਸਾਹਮਣੇ ਲਗਾਇਆ ਜਾਂਦਾ ਹੈ। ਚੌਵੀ ਘੰਟੇ ਸਰਵਿਸ ਹੈ ਇਹਦੀ। ਪੰਜਾਬ ਤੋਂ ਵੀ ਬਹੁਤ ਲੋਕ ਜਾਂਦੇ ਆ ਜੀ, ਹਰਿਆਣੇ ਤੋਂ ਵੀ ਬਹੁਤ ਆਉਂਦੇ ਆ, ਹਿਮਾਚਲ ਤੋਂ ਵੀ, ਰਾਜਸਥਾਨ ਤੋਂ ਵੀ, ਸਾਰੇ ਆਪਣੇ ਬਹੁਤ ਸ਼ਰਧਾ ਨਾਲ ਲੋਕ ਪਹੁੰਚਦੇ ਆ ਉੱਥੇ, ਪੂਰੀ ਦੁਨੀਆ ਪਹੁੰਚਦੀ ਹੈ ਜੀ ਉੱਥੇ। ਸਭ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ, ਜੋ ਵੀ ਭਗਤ ਜਾਂਦਾ ਜੀ, ਸ਼ਰਧਾ ਨਾਲ ਜਾਂਦਾ ਜੀ, ਸਭ ਦੀਆਂ ਮਨੋਕਾਮਨਾ ਪੂਰਨ ਹੁੰਦੀ ਹੈ। ਮਹਾ ਸਭ ਦੀਆਂ ਝੋਲੀਆਂ ਭਰਦੀ ਹੈ ਮਹਾਮਾਈ, ਸਭ ਦੇ ਖਜ਼ਾਨੇ ਭਰਪੂਰ ਕਰਦੀ ਹੈ ਮਹਾਮਾਈ।